ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲੋ ਜੀ, ਸਵੇਰ ਦਾ ਟਾਈਮ ਆ, ਆਪਾਂ ਲੱਗੇ ਹਾਂ ਮੱਝਾਂ ਨਲਾਉਣ ਤੇ ਆਪਣੇ ਹਲੇ ਸਾਰੇ ਕੰਮ ਪਏ ਨੇ, ਆਪਾਂ ਪਹਿਲਾਂ ਮੱਝਾਂ ਨਲਾ ਲਾਂਗੇ। ਇੱਕ ਦੋ ਕੁ ਦਿਨ ਹੋ ਗਏ ਕਈ ਵਾਰੀ ਲਾਈਟ ਭੱਜ ਜਾਂਦੀ, ਮੈਨੂੰ ਡਰ ਸੀਗਾ ਮੈਂ ਲਾਈਟ ਨਾ ਭੱਜ ਜਾਵੇ। ਲਓ ਜੀ, ਪਹਿਲਾਂ ਆਪਾਂ ਮੱਝਾਂ ਨਲਾ ਲਈਏ, ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਮੱਝਾਂ ਆਪਾਂ ਨਲਾਤੀਆਂ ਸੀਗੀਆਂ। ਮੱਝਾਂ ਨਲਾਉਣ ਤੋਂ ਬਾਅਦ ਅਤੇ ਆਪਾਂ ਫਰਸ਼ 'ਤੇ ਰੜਕਾ ਵੀ ਮਾਰਤਾ ਸੀਗਾ ਅਤੇ ਫਰਸ਼ ਫਰਸ਼ 'ਤੇ ਰੜਕਾ ਮਾਰਨ ਤੋਂ ਬਾਅਦ ਫਿਰ ਮੈਂ ਖੁਰਲੀਆਂ ਵੀ ਸਾਫ਼ ਕਰਤੀਆਂ ਸੀਗੀਆਂ, ਕਿਉਂਕਿ ਕਈ ਵਾਰੀ ਐਂ ਹੁੰਦਾ ਵੀ ਕੱਖ ਜਿਹਾ ਆਪਾਂ ਪਾਉਂਦੇ ਹਾਂ, ਕਈ ਵਾਰ ਕੱਖ ਛੱਡ ਦਿੰਦੀਆਂ ਨੇ ਜਿਹੜੇ ਵਾਧੂ ਹੁੰਦੇ ਆ। ਊਂ ਤਾਂ ਵੈਸੇ ਖਾ ਲੈਂਦੀਆਂ, ਕਈ ਵਾਰ ਮਾੜੇ ਮੋਟੇ ਛੱਡ ਦਿੰਦੀਆਂ ਨੇ ਕੱਖ, ਉਹ ਆਪਾਂ ਫਿਰ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਫਿਰ ਵੀ ਮਤਲਬ ਕਿ ਖੁਰਲੀ ਵੀ ਸਾਫ਼ ਹੋ ਜਾਂਦੀ ਇਹਦੇ ਕਰਕੇ। ਬਾਕੀ ਲਓ ਜੀ, ਆਪਾਂ ਫਰਸ਼ 'ਤੇ ਰੜਕਾ ਮਾਰਤਾ ਸੀਗਾ। ਰੜਕਾ ਮਾਰਨ ਤੋਂ ਬਾਅਦ ਫਿਰ ਆਪਾਂ ਉੱਧਰ ਜਾਵਾਂਗੇ, ਕਿਚਨ 'ਚ ਜਾਵਾਂਗੇ, ਉੱਧਰ ਜਾ ਕੇ ਰਹਿੰਦੇ ਕੰਮ ਉੱਧਰ ਕਰਾਂਗੇ। ਲਓ ਜੀ, ਪਹਿਲਾਂ ਆਪਾਂ ਫਰਸ਼ 'ਤੇ ਰੜਕਾ ਮਾਰ ਦਈਏ।
ਲਓ ਜੀ, ਫਰਸ਼ 'ਤੇ ਆਪਾਂ ਰੜਕਾ ਮਾਰਤਾ ਸੀਗਾ ਅਤੇ ਬਾਕੀ ਖੁਰਲੀਆਂ ਵੀ ਸਾਫ਼ ਕਰਤੀਆਂ ਸੀਗੀਆਂ ਅਤੇ ਬਾਕੀ ਆਪਾਂ ਜਿਹੜੇ ਕੱਖ ਸੀਗੇ ਉਹ ਵੀ ਛਾਵਾਂ ਕਰਤੇ ਸੀਗੇ। ਟੋਟਲ ਆਪਣਾ ਸਾਰਾ ਕੰਮ ਇੱਧਰ ਮੱਝਾਂ ਦਾ ਜਾਣੀ ਕਿ ਨਿਬੜ ਗਿਆ ਸੀਗਾ। ਫਿਰ ਆਪਾਂ ਉੱਧਰ ਕਿਚਨ 'ਚ ਜਾਵਾਂਗੇ। ਹੁਣ ਆਪਾਂ ਕਿਚਨ 'ਚ ਜਾਵਾਂਗੇ, ਕਿਚਨ 'ਚ ਦੇਖਦੇ ਹਾਂ। ਕਿਚਨ 'ਚ ਆਪਣਾ ਹਾਲੇ ਸਾਰਾ ਕੰਮ ਪਿਆ ਉੱਧਰ, ਆਪਾਂ ਝਾੜੂ ਪੋਚਾ ਵੀ ਕਰਨਾ ਅਤੇ ਬਾਕੀ ਆਪਣਾ ਰੋਟੀ ਟੁੱਕ ਦਾ ਵੀ ਜਿਹੜਾ ਮਤਲਬ ਕਿ ਰਹਿੰਦਾ ਆਪਣਾ ਕਰਨਾ, ਉਹ ਵੀ ਆਪਾਂ ਕਰਾਂਗੇ। ਲਓ ਜੀ, ਆਪਾਂ ਹੁਣ ਇੱਧਰ ਆ ਗਏ ਸੀਗੇ, ਕਿਚਨ 'ਚ ਆ ਗਏ ਸੀ। ਉੱਧਰੋਂ ਆਪਾਂ ਹੁਣ ਭਾਂਡੇ ਇਕੱਠੇ ਕਰੇ ਅਤੇ ਭਾਂਡੇ ਮਾਂਜਣ ਲੱਗੇ। ਲਓ ਜੀ, ਭਾਂਡੇ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਰੋਟੀ ਪਾਣੀ ਦਾ ਕਰਾਂਗੇ। ਰੋਟੀ ਪਾਣੀ ਦਾ ਕੰਮ ਕਰਕੇ ਅਤੇ ਬਾਕੀ ਅੱਜ ਆਪਾਂ ਝਾੜੂ ਪੋਚਾ ਮਗਰੋਂ ਲਾਵਾਂਗੇ, ਕਿਉਂਕਿ ਅੱਜ ਆਪਾਂ ਰੋਟੀ ਦਾ ਪਹਿਲਾਂ ਕਰਿਆ। ਲਓ ਜੀ, ਪਹਿਲਾਂ ਆਪਾਂ ਭਾਂਡੇ ਮਾਂਜ ਲਈਏ, ਫਿਰ ਰੋਟੀ ਪਾਣੀ ਦਾ ਕਰਾਂਗੇ ਅਤੇ ਬਾ ਬਾਕੀ ਮਗਰੋਂ ਫਿਰ ਆਪਾਂ ਝਾੜੂ ਪੋਚੇ ਦਾ ਕਰਾਂਗੇ। ਲਓ ਜੀ, ਆਪਾਂ ਭਾਂਡੇ ਮਾਂਜ ਆਏ ਸੀਗੇ, ਭਾਂਡੇ ਮਾਂਜਦੇ ਸੀ। ਭਾਂਡੇ ਮਾਂਜਣ ਤੋਂ ਬਾਅਦ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਪਹਿਲਾਂ ਮਧਾਣੀ ਲਾ ਦਿੰਦੀ ਹਾਂ। ਥੋੜ੍ਹੀ ਜਿਹੀ ਮਲਾਈ ਪਈ ਸੀ, ਮੈਂ ਕਿਹਾ ਚੱਲ ਰੜਕ ਦਿੰਦੀ ਹਾਂ ਅਤੇ ਬਾਕੀ ਸੁੰਬਰਨਾ ਸੀਗਾ। ਮੈਂ ਕਿਹਾ ਚੱਲ ਪਹਿਲਾਂ ਮਧਾਣੀ ਤਾਂ ਨਿਬੇੜ ਦਿੰਦੀ ਹਾਂ, ਕਿਉਂਕਿ ਫਿਰ ਐਂ ਹੁੰਦਾ ਨਾ ਕਈ ਮਾੜਾ ਮੋਟਾ ਕਈ ਵਾਰ ਮਲਾਈ ਮਲੂਈ ਮਤਲਬ ਕਿ ਪਾਣੀ ਪੂਣੀ ਡੁੱਲ੍ਹ ਜਾਂਦਾ, ਉਨਾ ਹੀ ਫਿਰ ਗੰਦ ਜਿਹਾ ਪੈ ਜਾਂਦਾ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਮਧਾਣੀ ਲਾ ਦਿੰਦੀ ਹਾਂ ਅਤੇ ਮਗਰੋਂ ਪੋਚਾ ਲਾਵਾਂਗੇ। ਲਓ ਜੀ, ਪਹਿਲਾਂ ਮਧਾਣੀ ਦਾ ਨਿਬੇੜ ਦਈਏ, ਫਿਰ ਆਪਾਂ ਮਗਰੋਂ ਪੋਚਾ ਲਾਵਾਂਗੇ। ਲਓ ਜੀ, ਆਪਣਾ ਰੋਟੀ ਪਾਣੀ ਦਾ ਨਿਬੜ ਗਿਆ ਸੀਗਾ ਅਤੇ ਬਾਕੀ ਕਮਰੇ ਵੀ ਸੁੰਬਰ ਤੇ ਪੋਚੇ ਵੀ ਲਾਤੇ ਸੀਗੇ। ਫਿਰ ਮੈਂ ਲੱਗੀ ਸੀ ਕੱਪੜੇ ਦੀ ਤਹਿ ਮਾਰਨ। ਕੱਪੜੇ ਆਪਾਂ ਕੱਲ੍ਹ ਧੋਤੇ ਸੀਗੇ, ਫਿਰ ਇਹਦਾ ਮਤਲਬ ਕਿ ਕੱਲ੍ਹ ਕੱਪੜੇ ਮੇਰੇ ਤੋਂ ਤਹਿ ਨਹੀਂ ਮਾਰ ਹੋਏ। ਮੈਂ ਕਿਹਾ ਚੱਲ ਅੱਜ ਕੱਪੜੇ ਤਹਿ ਮਾਰ ਦਿੰਦੀ ਹਾਂ ਅਤੇ ਜਿੰਨਾ ਚਿਰ ਕੱਪੜੇ ਨਾ ਚੱਕ ਉਨਾ ਚਿਰ ਖੰਡਾਹਰ ਜਿਹਾ ਪਿਆ ਰਹਿੰਦਾ। ਇਹਦੇ ਕਰਕੇ ਮੈਂ ਚੱਲ ਕੱਪੜੇ ਤਹਿ ਮਾਰ ਕੇ ਸੈੱਟ ਕਰਕੇ ਆਪਾਂ ਪੇਟੀ ਟਰੰਕ ਜੋ ਵੀ ਆ ਉਹਦੇ ਵਿੱਚ ਰੱਖ ਦਾਂਗੇ। ਲਓ ਜੀ, ਆਪਾਂ ਹੁਣ ਕੱਪੜੇ ਤਹਿ ਮਾਰ ਦਈਏ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।